Sir, sir.
ਨਾ, ਨਾ, ਕੋਈ
ਸਰ, ਸਰ, ਪਲੀਜ਼।
ਇਹ ਤਾਂ ਦੋ ਐਮਐਲਏ ਸਾਹਿਬ।
ਈਓ ਸਾਹਿਬ।
ਦੇਖ ਲਓ।
ਆਓ ਜੀ, ਆਓ। ਮੰਤਰੀ ਸਾਹਿਬ, ਬੜਾ ਇਤਿਹਾਸਕ ਖੁੱਭ ਹੈ ਜੀ ਸਾਡਾ ਇਹ। ਔਰ ਬਾਬੂਆਂ ਦੇ ਟਾਈਮ ਦਾ ਜੀ।
ਅੱਛਾ।
ਇਹ ਕਟੋਚਕਚ ਇੱਕ ਹੋਇਆ ਜਿਹੜਾ, ਉਹਦੇ ਨਾਂ ਤੇ ਇਹ ਬਾਅਦ ਚ ਘੜੂੰਆਂ ਪੈ ਗਿਆ ਵੈਸੇ।
ਹਾਂ।
ਦੋ ਆਏ ਆ। ਹੋਰ ਚਾਹੀਦੇ? ਦੋ।
ਇੱਕ ਦੋ ਹੋਰ ਮੰਗਾ ਲਓ।
ਦੋ ਲਿਆਓ, ਕਿੱਥੇ?
ਕੋਈ ਨਹੀਂ, ਦੇਖੋ।
ਦੋ ਹੀ ਆਏ।
ਕਿੱਥੇ? ਕਿੱਥੇ? ਬਾਅਦ ਚ ਕਰਦੇ ਹਾਂ।
ਇੱਦਾਂ ਦੇ ਕਿਸਾਨ ਸੋ ਨਿਹਾਲ।
ਦੇਖੋ ਜੀ, ਇੱਧਰ ਦੇਖੋ।
ਮੰਤਰੀ ਸਾਹਿਬ। ਸਰ, ਇੱਧਰ ਦੇਖੋ ਜੀ। ਸਰ।
ਇੱਕ ਮਿੰਟ ਦੇਖੋ ਸਰ।
ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਤੁਸੀਂ
ਰਲ ਮਿਲ ਕੇ ਸਰ ਉਪਰਾਲਾ ਕੀਤਾ ਇਹ ਬੰਦੇ ਦੇ।
ਲਾਇਬ੍ਰੇਰੀ ਵਾਸਤੇ, ਬੱਚਿਆਂ ਵਾਸਤੇ। ਲਾਇਬ੍ਰੇਰੀ ਤੁਸੀਂ ਬਣਾਈ ਆ, ਮੈਂ ਤੁਹਾਡਾ ਬਹੁਤ, ਕੌਮ ਦੇ ਮਹਾਨ ਸ਼ਹੀਦ ਜਿਹੜੇ, ਉਹ ਵੀ ਮੇਰੇ ਹਲਕੇ ਦੇ ਹੋਏ। ਬਾਬਾ ਜੀਵਨ ਸਿੰਘ ਜੀ ਗੱਗੋਮਾਹਲ ਉਹਨਾਂ ਦਾ ਜਨਮ ਸਥਾਨ ਸੀਗਾ। ਤੇ ਮੈਂ ਇੱਕ 30 ਕਰੋੜ ਦਾ ਪ੍ਰੋਜੈਕਟ ਬਣਾ ਕੇ ਦਿੱਤਾ ਸੀਐਮ ਸਾਹਿਬ ਨੂੰ। ਤੇ ਮੈਂ ਉਹਨਾਂ ਨੂੰ ਉਦੋਂ ਚੇਤਾ ਕਰਾਇਆ, ਕਹਿੰਦੇ ਕੋਈ ਨਹੀਂ, ਆਪਾਂ ਕਰ ਰਹੇ ਹਾਂ। ਜੋ ਵੱਧ ਤੋਂ ਵੱਧ ਚੀਜ਼ਾਂ ਆਪਣੇ ਇਲਾਕੇ ਲਈ ਇੱਥੇ ਲੈ ਸਕਦੇ ਹੋ, ਉਹ ਲੈ ਲਓ ਮੁੱਖ ਮੰਤਰੀ ਕੋਲ, ਕਿਉਂਕਿ ਮੁੱਖ ਮੰਤਰੀ ਸਾਹਿਬ ਦਿੰਦੇ ਆ। ਬੜਾ ਬਹੁਤ ਇਤਿਹਾਸਕ ਦਿਨ ਆ। ਪਤਾ ਨਹੀਂ ਜ਼ਿੰਦਗੀ ਦਾ ਕਿੰਨੇ ਪਲ ਨੇ, ਕਿੰਨਾ ਚਿਰ ਜੀਣਾ, ਕਿੰਨੇ ਚਿਰ ਰਹਿਣਾ। ਸਾਡੇ ਸਮਿਆਂ ਦੇ ਵਿੱਚ ਇਹ ਦਿਨ ਆਉਣਾ, ਇਹ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਸਾਡੇ ਸਮਿਆਂ 'ਚ ਅਸੀਂ ਦੇਖਿਆ ਕਿ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਡੇ ਵਕਤ ਦੇ ਵਿੱਚ ਆਇਆ। ਸੋ ਮੈਂ ਲਾਲੀ ਵੀਰ ਜੀ ਦਾ ਧੰਨਵਾਦੀ ਹਾਂ। ਦੂਜੀ ਵਾਰ ਇਹ ਸਕੂਲ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ ਇੱਥੇ ਸਾਡੀਆਂ ਧੀਆਂ ਪੜ੍ਹਦੀਆਂ, ਸਾਡੀਆਂ ਬੱਚੀਆਂ ਪੜ੍ਹਦੀਆਂ, ਸਾਡੀਆਂ ਧੀਆਂ ਤਰੱਕੀ ਕਰਨ, ਇਸ ਪਿੰਡ ਦੀਆਂ, ਇਸ ਇਲਾਕੇ ਦੀਆਂ ਧੀਆਂ ਤਰੱਕੀ ਕਰਨ, ਇਹ ਮੇਰੀ ਕਾਮਨਾ। ਔਰ ਇਹ ਲਾਇਬ੍ਰੇਰੀ ਦੀ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਹਿਣ ਡਿਆ ਸੀ, ਇੱਥੇ ਕੰਪਿਊਟਰ ਵਗੈਰਾ ਲਾਓ। ਮੈਂ ਤਾਂ ਮੰਤਰੀ ਸਾਹਿਬ ਨੂੰ ਕਿਹਾ, ਇਹ ਤਾਂ ਸਾਡੇ ਛੋਟੇ ਵੀਰ ਨੇ, ਮੈਂ ਕਿਹਾ 10-15 ਕੰਪਿਊਟਰ ਜਿਹੜੇ ਆ ਲਾਇਬ੍ਰੇਰੀ ਨੂੰ ਹੋਰ ਦੇ ਦਿਓ। ਲਾਲੀ ਭਾਜੀ ਨੇ ਵੀ ਕਿਹਾ ਕਿ ਮੈਂ ਵੀ ਕੰਪਿਊਟਰ ਜਿਹੜੇ ਆ 6-7 ਹੋਰ ਦੇ ਰਿਹਾ। ਕੰਪਿਊਟਰ ਲਾਓ, ਧੀਆਂ ਨੂੰ ਪੜ੍ਹਾਓ, ਪੁੱਤਾਂ ਨੂੰ ਵੀ ਪੜ੍ਹਾਓ, ਪਰ ਇਹਨਾਂ ਦਾ ਪੜ੍ਹਨਾ ਬਹੁਤ ਜ਼ਰੂਰੀ ਜੇ। ਜਿਸ ਘਰ ਦੇ ਵਿੱਚ ਤੁਹਾਡੀ ਧੀ ਪੜ੍ਹੀ ਲਿਖੀ ਚੱਲ ਗਈ, ਜਿਸ ਘਰ ਦੀ ਨੂੰਹ ਪੜ੍ਹੀ ਲਿਖੀ ਲੜਕੀ ਬਣ ਗਈ, ਸਾਰਾ ਘਰ ਸਮਝ ਲਓ ਅੱਜ ਵੀ ਤਰ ਗਿਆ ਤੇ ਕੱਲ੍ਹ ਵੀ ਤਰ ਗਿਆ। ਇਸ ਕਰਕੇ ਇਹਨਾਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈ। ਸੋ ਤੁਸੀਂ ਲਾਲੀ ਭਾਜੀ ਬਹੁਤ
ਮੇਰੇ ਬੜੇ ਹੀ ਮਾਨਯੋਗ ਮੰਤਰੀ ਪੰਜਾਬ ਸਰਕਾਰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆ ਸਾਹਿਬ, ਮੇਰੇ ਪਰਮ ਮਿੱਤਰ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਸਾਬਕਾ ਮੰਤਰੀ ਤੇ ਚੀਫ ਸਪੋਕਸਪਰਸਨ ਆਮ ਆਦਮੀ ਪਾਰਟੀ, ਇਲਾਕੇ ਦੇ MLA doctor Charanjit ਜੀ, ਮੈਂ ਬੇਹੱਦ ਮਸ਼ਕੂਰ ਹਾਂ ਆਪਣੇ ਭਰਾ ਸਰਦਾਰ ਬਲਵਿੰਦਰ ਸਿੰਘ ਲਾਲੀ ਧਨੋਆ ਜੀ ਦਾ, ਜਿਨ੍ਹਾਂ ਨੇ ਮਾਣ ਬਖਸ਼ਿਆ। ਇਸ ਨਗਰ 'ਚ ਤੇ ਮੈਂ ਬੜੀ ਦੇਰ ਦਾ ਜੁੜਿਆ ਹੋਇਆ।
ਤੇ ਅੱਜ ਜੋ ਕਾਰਜ ਲਾਲੀ ਧਨੋਆ ਹੋਣਾਂ ਨੇ ਤੇ ਪੂਰੇ ਨਗਰ ਨਿਵਾਸੀਆਂ ਨੇ ਰਲ ਕੇ ਕੀਤਾ ਹੈ, ਉਹ ਵਾਕਈ ਸ਼ਲਾਘਾਯੋਗ ਹੈ, ਕਿਉਂਕਿ NRI ਭਰਾ ਜਦੋਂ ਆਪਣੇ ਨਗਰਾਂ ਨਾਲ ਜੁੜਦੇ ਨੇ, ਜਿਸ ਤਰ੍ਹਾਂ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਕਹਿ ਕੇ ਗਏ ਨੇ, ਤਾਂ ਨਗਰ ਦਾ ਮੂੰਹ ਮੁਹਾਂਦਰਾ ਬਦਲ ਜਾਂਦਾ ਹੈ। ਜਿੱਥੇ ਤੱਕ ਤਾਅਲੁਕਾਤ ਸਰਕਾਰ ਦਾ ਹੈ, ਸਰਕਾਰ ਆਪਣਾ ਕੰਮ ਕਰ ਰਹੀ ਹੈ ਤੇ ਇਸ ਇਲਾਕੇ ਦੇ ਰਹਿਨੁਮਾ
ਸਾਡੀ ਪਾਰਟੀ ਦੇ ਤੇ ਉਹਨਾਂ ਦੇ ਨਾਲ ਸਾਡੇ ਪਾਰਟੀ ਦੇ ਬੁਲਾਰੇ ਬੱਬੀ ਬਾਦਲ ਜੀ, ਬਹੁਤ ਸਤਿਕਾਰਯੋਗ ਸਾਡੇ ਪੰਜਾਬੀ, ਪੰਜਾਬ ਦੇ ਮਾਣ ਬਾਈ ਜੀ, ਸਾਡੇ ਪੰਮੀ ਬਾਈ ਜੀ, ਡਾਕਟਰ ਸਾਹਿਬ ਲਾਲੀ ਧਨੋਆ ਜੀ, ਸਾਡੇ ਵੀਰ ਦਵਿੰਦਰ ਸਿੰਘ ਜੀ ਬੱਲਾ, member Apex Council, Punjab Cricket Association, DEO ਸਾਹਿਬ ਤੇ ਡਿਪਟੀ DEO ਸਾਹਿਬ, ਪ੍ਰਿੰਸੀਪਲ ਮੈਡਮ, ਸਾਰੇ ਟੀਚਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਇਸ ਕੌਂਸਲ ਦੇ ਪ੍ਰਧਾਨ ਤੇ MC ਸਾਹਿਬਾਨ, ਪ੍ਰੈਸ ਦੇ ਵੀਰ, ਬਹੁਤ ਹੀ ਪਿਆਰੇ ਪਿਆਰੇ ਬੱਚੇ, ਮਾਪੇ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮੰਤਰੀ ਜੀ, ਜੋ ਉਹਨਾਂ ਨੇ ਅੱਜ ਇਸ ਧਰਤੀ, ਬਹੁਤ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ
Shri Hardeep Singh Mundian ji, Minister Revenue, Rehabilitation and Disaster Management, respected Shri Kuldeep Singh Dhaliwal ji, Chief Spokesperson, Aam Aadmi Party, Shri Veer Davinder Singh ji, Punjab Cricket Association Apex Council Member, respected Doctor Charanjit Singh ji, MLA Chamkaur Sahib. Sir, ਤੁਹਾਡਾ ਸਭ ਦਾ ਇਸ ਸਕੂਲ ਦੀ ਸ਼ੋਭਾ ਵਧਾਉਣ ਤੇ ਅੱਜ ਬਹੁਤ ਬਹੁਤ ਸਵਾਗਤ ਹੈ।
ਅੱਜ ਦਾ ਦਿਨ ਬਹੁਤ ਹੀ ਭਾਗਾਂ ਵਾਲਾ ਹੈ।
ਮਤਲਬ ਮਨਾਇਆ, ਉਹਦੇ ਵਿੱਚ 50 ਲੱਖ ਰੁਪਇਆ ਜਿੱਥੇ ਜਿੱਥੇ
ਅੰਮ੍ਰਿਤਪਾਲ ਜੀ, ਇੰਦਰਜੀਤ ਸਿੰਘ ਜੀ।
ਘੜੂੰਆਂ ਸ਼ਹਿਰ ਨੂੰ ਵੀ 50 ਲੱਖ ਮਿਲਿਆ।
ਬੋਲੇ ਸੋ ਨਿਹਾਲ।
ਤਹਿਸੀਲ ਦੀ
ਰੋਬਨ ਜੀ, ਉਹਨਾਂ ਨੂੰ ਬੇਨਤੀ ਕਿ ਆਪਣਾ ਸਨਮਾਨ ਲੈਣਗੇ।
ਹਲਕੇ ਲਈ।
ਬੋਲੇ ਸੋ ਜਸ਼ਨ ਸਾਡਾ ਵੀਰ ਐਮਸੀ ਮਾਮੂਪੁਰ ਤੋਂ।
ਤਹਿਸੀਲ ਦੀ ਜਿਹੜੀ
ਬੋਲੇ ਸੋ ਨਿਹਾਲ।
ਉਹ ਆ ਜਾਊਗੀ।
ਰੋਬਨ
ਸੋ ਤਹਿਸੀਲ ਦਾ ਕੰਮ ਸ਼ੁਰੂਆਤ ਹੋ ਜਾਏਗੀ।
ਰੋਬਨ ਨਰਿੰਦਰ ਸਿੰਘ ਜੀ ਦਾਜੀ ਸਾਡੇ ਐਮਸੀ ਸਾਹਿਬਾਨ।
ਹੋਰ ਵੀ ਆਏ ਆ, ਸਾਰੇ ਕੰਮ ਜਲਦੀ ਤੋਂ ਜਲਦੀ ਕਰਵਾ ਸਾਰਿਆਂ ਦਾ ਧੰਨਵਾਦ।
ਨਰਿੰਦਰ ਸਿੰਘ ਜੀ ਦਾਜੀ, ਤਰਲੋਚਨ ਸਿੰਘ ਜੀ, ਹਰਪਾਲ ਸਿੰਘ ਜੀ, ਬੇਨਤੀ ਕਿ ਆਪਣਾ ਸਨਮਾਨ ਜਿਹੜਾ ਉਹ ਲੈ ਲੈਣ।
ਵਾਹਿਗੁਰੂ ਜੀ ਕਾ ਖਾਲਸਾ।